ਸਤਿ ਸ਼੍ਰੀ ਅਕਾਲ ਜੀ, Fateh collection ਬੁਢਲਾਡਾ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ, Fateh collection BLZ ਦੇ ਨਾਮ ਤੇ ਆ। ਇਸ ਤੋਂ ਬਾਅਦ ਜੀ ਆਪਣਾ ਇੰਸਟਾ ਤੇ ਪੇਜ ਹੈ ਜੀ, Fateh collection 2023 ਦੇ ਨਾਮ ਤੇ। ਮੇਰੇ ਪੇਜ ਨੂੰ ਵੀ ਜਰੂਰ ਫੋਲੋ ਕਰੋ। ਅੱਜ ਦੀ ਵੀਡੀਓ ਦੇ ਵਿੱਚ ਜੀ ਆਪਾਂ ਲੈ ਕੇ ਆਏ ਹਾਂ ਤੁਹਾਡੇ ਲਈ ਕੱਟ ਪੀਸ। ਕੱਟ ਪੀਸਾਂ ਦੀ ਮੰਗ ਬਹੁਤ ਜ਼ਿਆਦਾ ਸੀ ਜੀ। ਕੱਟ ਪੀਸ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ। ਦੇਖੋ ਡਿਜ਼ਾਈਨ ਦੇਖੋ ਜੀ ਕੱਟ ਪੀਸਾਂ ਦੇ। ਏਕੇ ਦੀ ਪ੍ਰਿੰਸੈਸ ਕਲੈਕਸ਼ਨ ਹੈ ਜੀ ਆਪਣੇ ਕੋਲੇ, ਜਿਹੜੇ ਅੱਜ ਕੱਟ ਪੀਸ ਆਏ ਨੇ ਜੀ। ਡਿਜ਼ਾਈਨ ਸਾਰੇ ਨਿਊ ਆਏ ਹੈ ਜੀ, ਕੋਈ ਵੀ ਇੱਦਾਂ ਪੁਰਾਣਾ ਡਿਜ਼ਾਈਨ ਨਹੀਂ ਹੈ ਜੀ। ਪਿਛਲੇ ਸਾਲ ਵਾਲਾ ਕੋਈ ਵੀ ਪ੍ਰਿੰਟ ਨਹੀਂ ਹੈਗਾ, ਸਾਰੇ ਪ੍ਰਿੰਟ ਨਿਊ ਨੇ। ਨਿਊ ਜਿਹੜੇ ਪ੍ਰਿੰਟ ਨੇ ਜੀ, ਉਹਨਾਂ ਦੀ ਸਾਰੇ ਕੱਟ ਪੀਸ ਆਏ ਨੇ ਜੀ। ਵਿੱਚੇ ਸਿਦਕ ਦੇ ਹੈ ਜੀ, ਜਿਹੜੇ ਵਿੱਚ ਵਿੱਚ ਕੱਟ ਪੀਸ ਆਏ ਨੇ ਜੀ, ਸਿਦਕ ਦੇ ਆਏ ਨੇ। ਆ ਦੇਖੋ ਜੀ, ਸਿਦਕ ਕਲੈਕਸ਼ਨ ਹੈ ਜੀ ਜਿਹੜੀ ਏਕੇ ਦੀ। ਜਿਹੜੇ ਵਿੱਚ ਆਏ ਨੇ ਜੀ ਆਪਣੇ ਕੋਲੇ ਨਾਲ ਹੀ ਪ੍ਰਿੰਸੈਸ ਕਲੈਕਸ਼ਨ ਦੇ ਆਏ ਨੇ। ਜਿਹੜੇ ਕੱਟ ਪੀਸ ਰਹਿਣ ਵਾਲੇ ਨੇ ਜੀ ਆਪਣੇ ਕੋਲੇ, ਇਹ 2.5 ਤੋਂ ਲੈ ਕੇ 5 ਮੀਟਰ ਤੱਕ ਦੇ ਕੱਟ ਪੀਸ ਨੇ ਜੀ। 4.5 ਦੇ, 5 ਦੇ, ਬਹੁਤ ਸੋਹਣੇ ਸੋਹਣੇ ਕੱਟ ਪੀਸ ਨੇ ਜੀ ਜਿਹੜੇ ਅੱਜ ਆਪਣੇ ਕੋਲੇ ਆਏ ਨੇ। ਤੁਸੀਂ ਦੇਖ ਸਕਦੇ ਹੋ ਜੀ, ਕੱਟ ਪੀਸ ਜਿਹੜੇ ਆਏ ਨੇ ਜੀ, ਬੜੇ ਸੋਹਣੇ ਕਲਰ ਦੇ ਵਿੱਚ ਆਏ ਨੇ। ਸਾਰੇ colour dark, light, mix shade ਆਏ ਨੇ ਜੀ। ਵਿੱਚ ਜਿਹੜੇ ਬਜ਼ੁਰਗ ਬੀਬੀਆਂ ਵਾਸਤੇ ਵੀ ਆਏ ਨੇ ਜੀ, ਬੀਬੀਆਂ ਜਿਹੜੀਆਂ ਬੇਬਿਆਂ ਵਾਸਤੇ ਵੀ ਆਪਾਂ ਜਿਹੜੇ ਕੱਟ ਪੀਸ ਨਾਲ ਲੈ ਕੇ ਆਏ ਆ। ਲਾਈਟ ਸ਼ੇਡ, ਡਾਰਕ ਸ਼ੇਡ, ਸਾਰੇ ਸ਼ੇਡ ਆਏ ਨੇ ਜੀ ਇਹਨਾਂ ਵਿੱਚ। ਛੋਟੇ ਵੱਡੇ ਸਾਰੇ ਕੱਟ ਪੀਸ ਨੇ ਜੀ, ਮਿਕਸ ਨੇ। ਵਿੱਚ ਪਲੇਨ ਵੀ ਆਏ ਨੇ ਜੀ ਕੁਛ ਕੁ, ਤੁਸੀਂ ਪਲੇਨ ਵੀ ਲੈ ਸਕਦੇ ਹੋ ਨਾਲ ਮੈਚ ਕਰਕੇ। ਦੇਖੋ, ਇਹ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਜਿਹੜੇ ਕਿ ਆਪਣੇ ਕੋਲੇ ਅੱਜ ਆਏ ਨੇ। ਜਿਹੜੇ ਸਾਰੇ ਕੱਟ ਪੀਸ ਰਹਿਣਗੇ ਜੀ, ਇਹ 2 ਮੀਟਰ ਤੋਂ ਲੈ ਕੇ 2.5, ਸੌਰੀ, 2.5 ਮੀਟਰ ਤੋਂ ਲੈ ਕੇ ਜੀ ਇਹ 5 ਮੀਟਰ ਤੱਕ ਦੇ ਰਹਿਣਗੇ। 2.5, 3, 3.5, 4.5, 5.5 ਐਵੇਂ ਕਰਕੇ ਰਹਿਣਗੇ ਜੀ ਇਹ। ਤੁਸੀਂ ਸਾਡੇ ਤੋਂ ਦੋ ਦੋ ਮਤਲਬ ਕੱਟ ਪੀਸ ਲੈ ਕੇ ਪੂਰਾ ਸੂਟ ਵੀ ਬਣਾ ਸਕਦੇ ਹੋ ਜਾਂ ਇਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ, ਉਹ ਤੁਹਾਡੀ ਚੁਆਇਸ ਦੇ ਅਕੋਰਡਿੰਗ ਅਸੀਂ ਤੁਹਾਨੂੰ ਦੇਵਾਂਗੇ। ਕਲਰ ਡਿਜ਼ਾਈਨ ਸਾਰੇ ਨਵੇਂ ਆਏ ਨੇ ਜੀ। ਬਹੁਤ ਹੀ ਮਤਲਬ ਸੋਹਣਾ ਕੱਪੜਾ ਹੈ ਜੀ। ਕੋਈ ਵੀ ਇੱਦਾਂ ਦਾ ਆਪਣੇ ਕੋਲ ਕੱਟ ਪੀਸ ਨਹੀਂ, ਸਾਫ ਸੁਥਰਾ ਮਾਲ ਹੈ ਜੀ। ਸਾਰੀ ਕਲਰ ਡਿਜ਼ਾਈਨ ਓਕੇ ਆਏ ਨੇ ਜੀ। ਕਲਰ ਡਿਜ਼ਾਈਨ ਸਾਰੇ ਬਹੁਤ ਸੋਹਣੇ ਆਏ ਨੇ। ਸਾਫ ਸੁਥਰਾ ਮਾਲ ਹੈ ਜੀ, ਕੋਈ ਵੀ ਖਰਾਬ ਚੀਜ਼ ਨਹੀਂ ਆਈ ਕੋਈ ਵੀ ਇਹਨਾਂ ਵਿੱਚ। ਬਹੁਤ ਸੋਹਣੇ ਡਿਜ਼ਾਈਨਾਂ ਦੇ ਕੱਟ ਪੀਸ ਨੇ ਜਿਹੜੇ ਅੱਜ ਆਏ ਨੇ।
ਸਾਰੇ ਮਿਕਸ ਸ਼ੇਡ ਨੇ ਜੀ ਜਿਹੜੇ ਆਪਾਂ ਲੈ ਕੇ ਆਏ ਆ। ਕਾਫੀ ਮਾਤਰਾ ਦੇ ਵਿੱਚ ਨੇ ਜੀ ਇਹ। ਆਪਾਂ ਜਿਹੜੇ ਖੋਲ ਰੱਖੇ ਆ ਜੀ, ਖੋਲਣ ਤੋਂ ਮਤਲਬ ਖੋਲ ਕੇ ਲੱਗਦਾ ਜੀ ਇਹ। ਕਾਫੀ ਜਿਹੜੇ ਆਪਣੇ ਕੋਲ ਕਾਫੀ ਮਾਤਰਾ ਦੇ ਵਿੱਚ ਆਏ ਨੇ ਜੀ। ਤੁਸੀਂ ਕੁਆਂਟੀਟੀ ਬਹੁਤ ਹੈ ਆਪਣੇ ਕੋਲੇ, ਜਿੱਦਾਂ ਮਰਜ਼ੀ ਤੁਸੀਂ ਆ ਕੇ ਲੈ ਸਕਦੇ ਹੋ। ਬਾਕੀ ਆਪਣੇ ਕੋਲੇ ਫਰੈਸ਼ ਮਾਲ ਵੀ ਹੈਗਾ ਜੀ। ਫਰੈਸ਼ ਮਾਲ ਦੇ ਵਿੱਚ ਵੀ ਆਪਣੇ ਕੋਲ ਕਾਫੀ ਸਟਾਕ ਪਿਆ ਜੀ। ਅਗਰ ਤੁਸੀਂ ਫਰੈਸ਼ ਮਾਲ ਵੀ ਲੈਣਾ ਚਾਹੁੰਦੇ ਹੋ, ਜਿੱਦਾਂ ਇਹ ਸੂਟ ਸੀ ਜੀ ਪਹਿਲਾਂ 500 ਦੇ ਦੋ ਦੋ ਲਗਾ ਕੇ ਮੈਂ ਸੇਲ ਕੀਤੇ ਨੇ ਜੀ। ਇਹ 5 ਮੀਟਰ ਦਾ ਪੂਰਾ ਸੂਟ ਹੈ ਜੀ। ਆਪਣੇ ਕੋਲ ਇਹ 4-5 ਰਹਿ ਗਏ ਜੀ ਬਸ। ਅਗਰ ਤੁਸੀਂ ਇਹ ਵੀ ਲੈਣਾ ਚਾਹੁੰਦੇ ਹੋ ਜੀ, ਬਸ ਇਕੱਠੇ ਮਤਲਬ ਲੈ ਸਕਦੇ ਹੋ। ਤੁਸੀਂ ਦੋ ਸੂਟ ਲੈਣਾ ਚਾਹੁੰਦੇ ਹੋ, ਇੱਕ ਲੈਣਾ ਚਾਹੁੰਦੇ ਹੋ, ਤੁਹਾਡੀ ਚੋਇਸ ਦੇ ਅਕੋਰਡਿੰਗ ਆਪਾਂ ਤੁਹਾਨੂੰ ਦੇਵਾਂਗੇ ਜੀ। ਫਰੈਸ਼ ਮਾਲ ਵੀ ਆਪਣੇ ਕੋਲੇ ਬਹੁਤ ਪਿਆ ਜੀ, ਅਗਰ ਤੁਸੀਂ ਫਰੈਸ਼ ਮਾਲ ਲੈਣਾ ਜੀ। ਬਾਕੀ ਜਿਹੜੇ ਆਪਣੇ ਦੁਪੱਟੇ ਸੀ ਜੀ ਆਫਰ ਵਾਲੇ, ਉਹ ਆਪਣੇ ਕੋਲੇ ਰੀਸਟਾਕ ਹੋ ਗਏ ਨੇ ਜੀ। ਜਿੰਨੇ ਮਰਜ਼ੀ ਦੁਪੱਟੇ ਲਓ ਜੀ, ਆਪਣੇ ਕੋਲੇ ਕਾਫੀ ਥਾਨ ਆਏ ਨੇ ਇਹਨਾਂ ਦੇ। ਦੁਪੱਟਿਆਂ ਦਾ ਤੁਸੀਂ ਸਟੱਫ ਦੇਖੋ ਜੀ। ਆਪਣਾ ਜੂਨ ਮਹੀਨਾ ਕਿਹਾ ਸੀ ਜੀ ਮੈਂ ਤੁਹਾਨੂੰ, ਸਾਰਾ ਜੂਨ ਮਹੀਨਾ ਆਪਣੇ ਕੋਲ ਦੁਪੱਟਿਆਂ ਦਾ ਜਿਹੜਾ ਆਫਰ ਆਪਣਾ ਜੂਨ ਮਹੀਨਾ ਚੱਲਦਾ ਰਹੂਗਾ। ਸਾਰਾ ਜੂਨ ਮਹੀਨਾ ਆਪਾਂ ਇਹ ਦੁਪੱਟਿਆਂ ਦਾ ਆਫਰ ਲੈ ਕੇ ਆਈ ਸੀ ਜੀ। ਸਾਰੇ ਜੂਨ ਮਹੀਨੇ ਲਈ ਇਹ ਆਫਰ ਚੱਲਦਾ ਰਹੂਗਾ। 100 ਰੁਪਏ ਦਾ ਦੁਪੱਟਾ ਹੈ ਜੀ ਸੇਲ ਦੇ ਵਿੱਚ, 2.5 ਮੀਟਰ ਦਾ ਦੁਪੱਟਾ ਹੈ ਜੀ। ਬਾਜ਼ਾਰ ਦੇ ਵਿੱਚ ਇਹ ਦੁਪੱਟੇ ਤੁਹਾਨੂੰ 200 ਤੋਂ ਲੈ ਕੇ 250 ਦੇ ਵਿੱਚ ਮਿਲਦੇ ਨੇ ਜੀ। ਹਰ ਜਗ੍ਹਾ ਤੇ ਅਲੱਗ-ਅਲੱਗ ਪ੍ਰਾਈਸ ਹੈ ਇਹਨਾਂ ਦਾ। ਸੁਪਰਨੈਟ ਦਾ ਦੁਪੱਟਾ ਜੀ, ਬਹੁਤ ਸੋਹਣਾ ਦੁਪੱਟਾ ਰਹਿਣ ਵਾਲਾ ਹੈ ਜੀ। ਆਪਣੇ ਕੋਲੇ ਜੀ ਮਸਲੀਨ ਦੇ, ਕੋਟਾ ਡੋਰੀਆ, ਸਾਰੇ ਤਰ੍ਹਾਂ ਦੇ ਦੁਪੱਟੇ ਨੇ ਜੀ। ਇਹ ਆਪਣੇ ਕੋਲ ਦੁਪੱਟੇ ਕਾਫੀ ਮਾਤਰਾ ਵਿੱਚ ਆ ਚੁੱਕੇ ਨੇ। ਅਗਰ ਤੁਸੀਂ ਸੇਲ ਵਾਲੇ ਦੁਪੱਟੇ ਲੈਣਾ ਚਾਹੁੰਦੇ ਹੋ, ਸਾਡੇ ਤੋਂ ਇਹ ਵੀ ਆਰਡਰ ਕਰ ਸਕਦੇ ਹੋ। ਸੇਲ ਵਾਲੇ ਦੁਪੱਟੇ ਨੇ ਜੀ। ਇੱਕ ਆਪਣੇ ਕੋਲੇ ਨਵੀਂ ਚੀਜ਼ ਆਈ ਹੈ ਜੀ। ਜਿਹੜੇ ਸੁਪਰਨੈਟ ਸੀ ਜੀ, ਪਹਿਲਾਂ ਆਉਂਦੀ ਸੀ ਥੋੜੀ ਜਿਹੀ ਸੌਫਟ ਕੁਆਲਿਟੀ ਦੇ ਵਿੱਚ, ਇਸ ਵਾਰ ਆਪਣੇ ਕੋਲੇ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਸੁਪਰਨੈਟ ਆਈ ਹੈ ਜੀ। ਇਹ ਬਹੁਤ ਵਧੀਆ ਕੁਆਲਿਟੀ ਦੀ ਸੁਪਰਨੈਟ ਹੈ ਜੀ। ਤੁਸੀਂ ਇਹ ਮਤਲਬ ਡਾਈ ਕਰਾਉਣ ਤੋਂ ਬਾਅਦ ਬਹੁਤ ਸੋਹਣਾ ਰਿਜ਼ਲਟ ਆਉਂਦਾ ਜੀ ਇਹਦਾ। ਇਹ ਵੀ ਤੁਸੀਂ ਲੈ ਸਕਦੇ ਹੋ। ਕੱਟ ਪੀਸ ਤੁਸੀਂ ਦੇਖ ਹੀ ਸਕਦੇ ਹੋ ਜੀ, ਕਾਫੀ ਕੁਆਂਟੀਟੀ ਦੇ ਵਿੱਚ ਆਪਣੇ ਕੋਲੇ ਆਏ ਨੇ, ਜਿਹੜੇ ਕਿ ਕਲਰ ਡਿਜ਼ਾਈਨ ਜਿਨ੍ਹਾਂ ਦੇ ਇੱਕ ਤੋਂ ਇੱਕ ਡਿਜ਼ਾਈਨ ਕਲਰ ਨੇ ਜੀ ਵਿੱਚ। ਇਹ ਸਿਦਕ ਕਲੈਕਸ਼ਨ ਦੇ ਨੇ। ਜਿੱਦਾਂ ਇਹ ਮੈਚਿੰਗ ਵੀ ਹੋ ਸਕਦਾ ਜੀ, ਜਿਵੇਂ ਇਹ ਸ਼ਰਟ ਹੈ ਜੀ, ਨਾਲ ਤੁਸੀਂ ਆਪਣਾ ਬਾਟਮ ਦਾ ਕੱਪੜਾ ਲਗਾ ਕੇ ਇਹਨੂੰ ਫੁੱਲ ਸੂਟ ਐਦਾਂ ਮੈਚਿੰਗ ਵੀ ਰੈਡੀ ਕਰ ਸਕਦੇ ਹੋ, ਮੈਚਿੰਗ ਵੀ ਰੈਡੀ ਕਰ ਸਕਦੇ ਹੋ। ਆਪਣੇ ਕੋਲ ਕਾਫੀ ਤਰ੍ਹਾਂ ਦੇ ਜਿਹੜੇ ਪੀਸ ਨੇ ਜੀ, ਡਿਜ਼ਾਈਨਰ ਪੀਸ ਵੀ ਆਏ ਨੇ। ਔਰ ਰੇਟ ਇਹਨਾਂ ਦਾ ਆਪਾਂ ਇੱਕੋ ਹੀ ਰੱਖਿਆ ਜੀ, 100 ਰੁਪਏ ਮੀਟਰ ਕੱਟ ਪੀਸ ਮਿਲੇਗਾ। ਮੀਟਰ ਲਓਗੇ ਤਾਂ 100 ਦਾ ਜੀ, 2 ਮੀਟਰ ਲਓਗੇ 200 ਦਾ, 5 ਮੀਟਰ ਲਓਗੇ ਤਾਂ 500 ਦਾ। ਮੀਟਰਾਂ ਦੇ ਹਿਸਾਬ ਨਾਲ ਆਊਗਾ ਜੀ। ਇਹ ਰੇਟ ਹੈਗਾ ਜੀ ਆਪਾਂ ਇਹਨਾਂ ਦਾ ਰੱਖਿਆ 100 ਰੁਪਏ ਮੀਟਰ। ਆਪਣੇ ਕੋਲੇ ਕੁਛ ਕੁ BLM ਦੇ ਪੀਸ ਵੀ ਪਏ ਨੇ ਜੀ, ਉਹ ਵੀ ਮੈਂ ਤੁਹਾਨੂੰ ਦਿਖਾਨੀ ਹਾਂ। ਬਜ਼ੁਰਗਾਂ ਵਾਲੇ ਤੁਸੀਂ ਉਹ ਵੀ ਲੈ ਸਕਦੇ ਹੋ। ਥੋੜੇ ਜਿਹੇ ਪੀਸ BLM ਦੇ ਰਹਿ ਗਏ ਜੀ। ਇਹ BLM ਦੇ ਪੀਸ ਨੇ ਜੀ, ਇਹ ਵੀ ਬਹੁਤ ਸੋਹਣੇ ਪੀਸ ਨੇਗੇ। 100 ਰੁਪਏ ਮੀਟਰ ਹੀ ਆਪਾਂ ਇਹਨਾਂ ਦਾ ਰੇਟ ਰੱਖਿਆ ਜੀ। 100 ਰੁਪਏ ਮੀਟਰ ਹੀ ਤੁਸੀਂ ਇਹ ਲੈ ਸਕਦੇ ਹੋ, ਜਦੋਂ ਕਿ ਇਹ ਪਹਿਲਾਂ ਆਪਾਂ 120 ਰੁਪਏ ਮੀਟਰ ਸੇਲ ਕਰ ਚੁੱਕੇ ਹਾਂ। ਇਸ ਤੋਂ ਬਾਅਦ ਜੀ ਆਪਣੇ ਕੋਲੇ ਜਿਹੜੇ ਆਹ ਵਾਲੀ ਸੂਟ ਆਏ ਸੀ ਜੀ ਦੁਬਾਰਾ, ਇਹ ਦੋ ਹੀ ਸੂਟ ਬਾਕੀ ਨੇ ਜੀ ਇਹਨਾਂ ਵਿੱਚ।
ਜਿਹੜੇ ਚਿਕਨ ਵਰਕ ਦੇ ਸੂਟ ਆਏ ਸੀ ਜੀ, ਇਹ ਇਸ ਡਿਜ਼ਾਈਨ ਦੇ ਵਿੱਚ ਇਹ ਲਾਸਟ ਸੂਟ ਹੈ ਜੀ। ਇਹਨਾਂ ਦਾ ਰੇਟ ਰੱਖਿਆ ਜੀ ਆਪਾਂ 500 ਰੁਪਇਆ ਸੂਟ ਰੱਖਿਆ ਸੀਗਾ ਜੀ। ਇਹਨਾਂ ਦਾ ਰੇਟ, ਪੂਰੇ ਸੂਟ ਦਾ ਰੇਟ ਹੈ ਜੀ 500 ਰੁਪਇਆ, ਉਹੀ 100 ਰੁਪਏ ਮੀਟਰ ਦੇ ਹਿਸਾਬ ਨਾਲ ਇਹ ਹੋ ਗਿਆ। ਬਸ ਇਹ ਸਿਰਫ ਆਪਣੇ ਕੋਲੇ ਤਿੰਨ ਸੂਟ ਬਾਕੀ ਨੇ ਜੀ ਇਹ, ਬਾਕੀ ਸਾਰੇ ਇਹ ਵੀ ਸੇਲ ਹੋ ਗਏ ਨੇ। ਲਾਸਟ ਪੀਸ ਨੇ ਜੀ। 500 ਰੁਪਏ ਦਾ ਇਹ ਇੱਕ ਸੂਟ ਹੈ ਜੀ। ਅਗਰ ਤੁਸੀਂ ਦੋ ਸੂਟ ਇਕੱਠੇ ਸਾਡੇ ਤੋਂ ਮੰਗਵਾਓਗੇ ਤਾਂ ਤੁਹਾਨੂੰ 900 ਦੇ ਦੋ ਲੱਗ ਜਾਣਗੇ ਜੀ। ਇਹ ਲਾਸਟ ਤਿੰਨ ਪੀਸ ਨੇ ਜੀ, 900 ਦੇ ਦੋ ਸੂਟ ਕਰਕੇ ਦੇ ਦਾਂਗੇ ਤੁਹਾਨੂੰ ਇਹ। ਪੀਸਾਂ ਦੇ ਡਿਜ਼ਾਈਨ ਕਲਰ ਤੁਸੀਂ ਦੇਖ ਸਕਦੇ ਹੋ ਜੀ, ਇੱਕ ਤੋਂ ਇੱਕ ਸੋਹਣੇ ਡਿਜ਼ਾਈਨ ਕਲਰ ਆਪਾਂ ਲੈ ਕੇ ਆਏ ਹਾਂ। ਬੜੇ ਸੋਹਣੇ ਡਿਜ਼ਾਈਨ ਤੇ ਕਲਰ ਨੇ ਜੀ ਪੀਸਾਂ ਦੇ, ਬਹੁਤ ਸੋਹਣੇ ਡਿਜ਼ਾਈਨ ਕਲਰ ਆਏ ਨੇ ਜੀ ਇਹ। ਸਾਰੇ ਪੀਸ ਇੱਕ ਤੋਂ ਇੱਕ ਸੋਹਣੇ ਨੇ ਜੀ, ਜਿੱਦਾਂ ਮਰਜ਼ੀ ਤੁਸੀਂ ਵੇਅਰ ਕਰ ਸਕਦੇ ਹੋ ਗਰਮੀ ਦੇ ਵਿੱਚ ਪਾਉਣ ਲਈ। ਜਿਹੜਾ ਕੋਈ ਪੂਰਾ ਸੂਟ ਹੈ ਜੀ ਇਹਨਾਂ ਦਾ 700 ਤੋਂ 750 ਰੁਪਏ ਦੇ ਵਿੱਚ ਮਿਲਦਾ ਜੀ। ਅੱਜ ਆਪਾਂ ਤੁਹਾਡੇ ਲਈ ਕੱਟ ਪੀਸਾਂ ਦੇ ਵਿੱਚ ਸੂਟ 500 ਰੁਪਏ ਦਾ ਲੈ ਕੇ ਆਏ ਹਾਂ। ਜਿੱਦਾਂ ਮਰਜ਼ੀ ਵਿਦਆਊਟ ਲਾਈਨਿੰਗ ਬੇਸ ਹੈ ਜੀ, ਜਿਵੇਂ ਮਰਜ਼ੀ ਤੁਸੀਂ ਬਣਾ ਸਕਦੇ ਹੋ। ਕੱਪੜੇ ਦੀ ਫੁੱਲ ਗਰੰਟੀ ਹੈ ਜੀ, ਬਹੁਤ ਸੋਹਣਾ ਸਟੱਫ ਹੈ ਜੀ। ਸਾਰਾ ਆਏਗਾ ਜੀ ਪ੍ਰਿੰਸੈਸ ਕਲੈਕਸ਼ਨ, ਥੋੜੀ ਬਹੁਤ ਸਿਦਕ ਕਲੈਕਸ਼ਨ ਦੇ ਵੀ ਨੇ ਜੀ। ਹੈ ਸਾਰਾ ਏਕੇ ਦਾ ਮਾਲ ਹੈ ਜੀ, ਬੜਾ ਸੋਹਣਾ ਹੈ ਜੀ। ਆ ਦੇਖੋ, ਇਹ ਸਿਦਕ ਦਾ ਹੈ ਜੀ। ਸਿਦਕ ਇਹ ਪ੍ਰਿੰਸੈਸ ਤੋਂ ਥੋੜੀ ਜ਼ਿਆਦਾ ਮਹਿੰਗੀ ਹੁੰਦੀ ਹੈ ਜੀ ਥੋੜੀ ਜੀ, ਪਰ ਆਪਾਂ ਸਿਰਫ ਇਹਦਾ ਰੇਟ ਰੱਖਿਆ ਜੀ 100 ਰੁਪਏ ਮੀਟਰ। ਪ੍ਰਿੰਸੈਸ ਦੇ ਵੀ ਆਏ ਨੇ ਜੀ, ਆਪਣੇ ਕੋਲੇ ਫਰੈਸ਼ ਦੇ ਵਿੱਚ ਵੀ ਪਏ ਨੇ ਜੀ, ਸੇਮ ਸੂਟ ਸੇਮ ਕੱਪੜਾ ਜੀ ਫਰੈਸ਼ ਦੇ ਵਿੱਚ ਵੀ ਪਏ ਨੇ। ਤੇ ਇਹ ਤੁਹਾਨੂੰ ਆਪਾਂ ਮਤਲਬ ਕੱਟ ਪੀਸਾਂ ਦੇ ਵਿੱਚ ਵੀ ਇਹੀ ਪੀਸ ਲੈ ਕੇ ਆਏ ਆ। ਅਗਰ ਤੁਹਾਨੂੰ ਇਹਨਾਂ ਵਿੱਚੋਂ ਕੁਝ ਵੀ ਚੰਗਾ ਲੱਗਦਾ ਜੀ, ਤੁਸੀਂ ਆਰਡਰ ਕਰ ਸਕਦੇ ਹੋ ਜਾਂ ਆਪਣੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ। ਮੇਰੀ ਸ਼ਾਪ ਦਾ ਐਡਰੈਸ ਹੈ ਜੀ ਬਿਲਕੁਲ ਆਪਣਾ ਪੁਲ ਦੇ ਨੇੜੇ ਆਪਣੀ ਜਿਹੜੀ ਸ਼ਾਪ ਹੈ ਜੀ। ਦੇਖੋ, ਪੁਲ ਦੀ ਰੇਲਿੰਗ ਦਿਖ ਰਹੀ ਹੈ ਸਾਹਮਣੇ, ਪੁਲ ਦੇ ਨੇੜੇ ਆਪਣੀ ਸ਼ਾਪ ਹੈ ਜੀ। ਜਦੋਂ ਆਪਾਂ ਬੋਹਾ ਤੋਂ, ਬੁਢਲਾਡਾ ਤੋਂ ਜਦੋਂ ਬੋਹਾ ਵੱਲ ਜਾਂਦੇ ਹਾਂ ਜੀ, ਰਸਤੇ ਵਿੱਚ ਓਵਰ ਬ੍ਰਿਜ ਆਉਂਦਾ ਜੀ, ਪੁਲ ਆਉਂਦਾ। ਪੁਲ ਉਤਰਨ ਤੋਂ ਬਾਅਦ ਪੁਲ ਦੇ ਨਾਲ ਹੀ ਰੇਲਿੰਗ ਦੇ ਕੋਲ ਹੀ ਆਪਣੀ ਸ਼ਾਪ ਹੈ ਜੀ। ਅਗਰ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਕੱਟ ਪੀਸ ਲੈਣਾ ਚਾਹੁੰਦੇ ਹੋ, ਦੁਕਾਨ ਤੇ ਵਿਜ਼ਿਟ ਕਰਨਾ ਚਾਹੁੰਦੇ ਹੋ ਜੀ, ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਔਰ ਆਪਣੀ ਚੋਇਸ ਦੇ ਅਕੋਰਡਿੰਗ ਕੱਟ ਪੀਸ ਵੀ ਲੈ ਸਕਦੇ ਹੋ। ਮੇਰੀ ਵੀਡੀਓ ਨੂੰ ਆਪਾਂ ਇੱਥੇ ਹੀ ਖਤਮ ਕਰਦੇ ਹਾਂ ਜੀ ਅੱਜ ਦੀ ਵੀਡੀਓ ਨੂੰ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।